ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸੰਗਤਾਂ ਵੱਲੋਂ ਇਹ ਸਵਾਲ ਆਇਆ ਸੀ ਕਿ ਅੰਮ੍ਰਿਤਧਾਰੀ ਇੱਕ ਦੂਜੇ ਦਾ ਜੂਠਾ ਖਾ ਸਕਦੇ ਹਨ ਜਾਂ ਨਹੀਂ। ਇਹ ਸਵਾਲ ਸੰਗਤ ਜੀ ਬਹੁਤ ਸੰਗਤਾਂ ਦੇ ਮਨਾਂ ਵਿੱਚ ਹੋਣਗੇ ਕਿ ਜਿਹੜੇ ਅੰਮ੍ਰਿਤਧਾਰੀ ਸਿੰਘ ਹੁੰਦੇ ਨੇ ਜਾਂ ਬੀਬੀਆਂ ਜਾਂ ਸਿੰਘ ਆ, ਕੋਈ ਵੀ ਜਿਹਨੇ ਅੰਮ੍ਰਿਤ ਛਕਿਆ ਹੈ, ਕਿ ਉਹ ਇੱਕ ਦੂਜੇ ਦਾ ਜੂਠਾ ਖਾ ਸਕਦੇ ਹਨ ਜਾਂ ਨਹੀਂ। ਕਿਉਂਕਿ ਸੰਗਤ ਜੀ, ਜਿੱਥੇ ਜੂਠ ਹੈ ਉੱਥੇ ਝੂਠ ਹੈ। ਕਿਉਂਕਿ ਸਤਿਗੁਰੂ ਜੀ ਨੇ ਕਿਹਾ ਕਿ ਨਾ ਸਿੱਖ ਨੇ ਜੂਠ ਖਾਣੀ ਹੈ ਤੇ ਨਾ ਕਿਸੇ ਨੂੰ ਖਵਾਉਣੀ ਹੈ। ਨਾ ਆਪਾਂ ਖਾਣੀ ਹੈ ਜੂਠ ਤੇ ਨਾ ਕਿਸੇ ਨੂੰ ਖਵਾਉਣੀ ਹੈ। ਜਿੰਨੀ ਖਾ ਲਈ ਤੇ ਜਿੰਨੀ ਕਿਸੇ ਨੂੰ ਖਵਾ ਦਿੱਤੀ, ਓਨਾ ਪਾਪ ਹੈ, ਇੱਕੋ ਜਿਹਾ ਬਰਾਬਰ। ਭਾਵ ਕਿ ਆਪਾਂ ਜੇ ਜੂਠ ਖਾ ਰਹੇ ਹਾਂ, ਮੰਨ ਲਓ ਜੂਠੀ ਵਸਤੂ ਖਾ ਰਹੇ ਹਾਂ, ਆਪਾਂ ਸ਼ਰਾਰਤ ਦੇ ਨਾਲ ਜਾਂ ਵੈਸੇ ਅਗਲੇ ਨੂੰ ਜੂਠੀ ਸੱਚੀ ਕਹਿ ਕੇ, ਸੁੱਚੀ ਕਹਿ ਕੇ ਜੂਠੀ ਖਵਾ ਰਹੇ ਹਾਂ, ਤੇ ਉਸ ਤੋਂ ਵੱਡਾ ਪਾਪ ਉਹ ਹੈ। ਜਦੋਂ ਪੰਜ ਪਿਆਰੇ ਸਾਹਿਬਾਨ ਅੰਮ੍ਰਿਤ ਦੀ ਦਾਤ ਸਿੱਖ ਨੂੰ ਦਿੰਦੇ ਨੇ, ਉਦੋਂ ਬਕਾਇਦਾ ਇਹ ਗੱਲ ਦੱਸੀ ਜਾਂਦੀ ਹੈ ਕਿ ਸਿੱਖ ਨੇ ਕਦੇ ਵੀ ਜੂਠ ਨਹੀਂ ਖਾਣੀ, ਜੂਠ ਨਹੀਂ ਖਾਣੀ, ਝੂਠ ਨਹੀਂ ਬੋਲਣਾ। ਪਰ ਸਭ ਤੋਂ ਵੱਧ ਝੂਠ ਤੇ ਜੂਠ ਜ਼ਿਆਦਾ ਵਰਤੀ ਪਈ ਹੈ। ਹੁਣ ਕਈਆਂ ਦਾ ਸਵਾਲ ਹੋ ਗਿਆ ਕਿ ਅੰਮ੍ਰਿਤ ਜਿਹਨੇ ਅੰਮ੍ਰਿਤ ਛਕਿਆ ਉਹ ਦੂਜੇ ਦਾ, ਜਿਹਨੇ ਅੰਮ੍ਰਿਤ ਦੂਜੇ ਨੇ ਵੀ ਛਕਿਆ ਹੋਵੇ, ਕਿ ਦੋਨੇ ਅੰਮ੍ਰਿਤ ਛਕਿਆ ਹੋਵੇ, ਇਸ ਤਰ੍ਹਾਂ ਕਈ ਖਾਂਦੇ ਨੇ, ਇੱਕੋ ਥਾਲੀ ਵਿੱਚ ਭੋਜਨ ਰੱਖ ਕੇ, ਪ੍ਰਸ਼ਾਦਾ ਰੱਖ ਕੇ ਛਕਦੇ ਨੇ, ਇੱਕੋ ਗਲਾਸ 'ਚ ਪਾਣੀ ਪੀ ਲੈਂਦੇ ਨੇ। ਬਿਲਕੁਲ ਗਲਤ ਆ ਉਹ। ਇਸ ਤਰ੍ਹਾਂ ਰਹਿਤ ਮਰਿਆਦਾ ਵਿੱਚ ਕਿਤੇ ਵੀ ਨਹੀਂ ਤੁਹਾਨੂੰ ਮਿਲੇਗਾ ਲਿਖਿਆ ਹੋਇਆ ਕਿ ਅੰਮ੍ਰਿਤਧਾਰੀ ਅੰਮ੍ਰਿਤਧਾਰੀ ਦੂਜੇ ਦਾ ਜੂਠਾ ਖਾ ਸਕਦਾ ਹੈ। ਇਸ ਤਰ੍ਹਾਂ ਕਦੇ ਵੀ ਕਿਤੇ ਵੀ ਤੁਹਾਨੂੰ ਲਿਖਿਆ ਨਹੀਂ ਮਿਲੇਗਾ। ਜਦੋਂ ਆਪਾਂ ਲੰਗਰ ਦੇ ਵਿੱਚ ਭੋਜਨ ਛਕਦੇ ਹਾਂ ਤੇ ਆਪਾਂ ਮੰਨ ਲਓ ਪ੍ਰਸ਼ਾਦਾ ਲੈਣ ਹੋਰ ਆਪਾਂ ਨੂੰ ਪ੍ਰਸ਼ਾਦਾ ਚਾਹੀਦਾ ਲੈਣ ਵਾਸਤੇ ਜਾਂਦੇ ਜਾਂ ਸਬਜ਼ੀ ਲੈਣ ਵਾਸਤੇ ਜਾਂਦੇ ਜਾਂ ਜਲ ਲੈਣ ਵਾਸਤੇ ਜਾਂਦੇ ਹਾਂ, ਆਪਾਂ ਜੂਠੇ ਹੱਥ ਵੀ ਲੰਗਰ ਵਿੱਚ ਨਹੀਂ ਲਾ ਸਕਦੇ। ਜੂਠੇ ਹੱਥ ਲੰਗਰ 'ਚ ਉਹ ਪ੍ਰਸ਼ਾਦਾ ਆਪਾਂ ਲਿਆ ਕੇ ਵਰਤਾ ਨਹੀਂ ਸਕਦੇ। ਉਹ ਵੀ ਮਰਿਆਦਾ ਕਿ ਹੱਥ ਸੁੱਚੇ, ਪੂਰੇ ਸੁੱਚੇ ਕਰਕੇ ਸੰਗਤ 'ਚ ਵਰਤਾ ਸਕਦੇ ਹਾਂ। ਪਰ ਹੁਣ ਉਹ ਚੀਜ਼ਾਂ ਨਹੀਂ ਸੰਗਤ ਜੀ ਰਹਿ ਗਈਆਂ ਸਮੇਂ ਦੇ ਅਨੁਸਾਰ। ਹੁਣ ਤਾਂ ਤੁਸੀਂ ਗੁਰੂ ਘਰਾਂ ਦੇ ਭੋਗਾਂ 'ਤੇ ਜਦੋਂ ਭੋਗ ਪੈਂਦੇ ਨੇ, ਮਰਗ ਦੇ ਲਾ ਲਓ ਭਾਵੇਂ ਖੁਸ਼ੀ ਦੇ ਲਾ ਲਓ, ਭੋਗ ਪੈਂਦੇ ਨੇ ਉੱਥੇ ਹੁਣ ਤਾਂ ਸਟਾਲਾਂ ਲੱਗਣ ਲੱਗ ਪਈਆਂ ਗੁਰੂ ਘਰਾਂ। ਪੰਗਤ ਵਾਲੀ ਜਿਹੜੀ ਰੀਤ ਉਹ ਮੁੱਕਦੀ ਜਾਂਦੀ ਹੈ।
ਸਟਾਲਾਂ ਵਿੱਚ ਰੱਖ ਦਿੰਦੇ ਨੇ, ਸੰਗਤਾਂ ਉੱਥੋਂ ਪ੍ਰਸ਼ਾਦਾ ਲਈ ਜਾਂਦੀਆਂ, ਛਕੀ ਜਾਂਦੀ, ਵਿੱਚੋਂ ਲਈ ਜਾਂਦੀ ਉਸੇ ਹੱਥਾਂ ਦੇ ਨਾਲ ਹੀ, ਉੱਥੇ ਕੋਈ ਵੀ ਸੁੱਚਮ ਨਹੀਂ ਰਹਿੰਦੀ। ਤੇ ਜਿਹੜੇ ਬਿਬੇਕੀ ਸਿੰਘ ਨੇ, ਜਿਹੜੇ ਗੁਰੂ ਸਾਹਿਬ ਨੂੰ ਹਾਜ਼ਰ ਨਾਜ਼ਰ ਜਾਣਦੇ ਨੇ, ਉਹ ਪ੍ਰਸ਼ਾਦਾ ਨਹੀਂ ਛਕਦੇ ਉੱਥੋਂ। ਤੇ ਜਿਹੜੇ ਜੂਠ ਮੀਠ ਖਾ ਲੈਂਦੇ ਨੇ ਯਾਰਾਂ ਬੇਲੀਆਂ ਵਿੱਚ, ਦੋਸਤਾਂ ਵਿੱਚ ਰਲ ਮਿਲ ਕੇ, ਉਹ ਪ੍ਰਸ਼ਾਦਾ ਉੱਥੋਂ ਛਕ ਵੀ ਲੈਂਦੇ ਨੇ। ਉੱਥੇ ਬੇਅਮਰਤੀਆ ਪ੍ਰਸ਼ਾਦਾ ਜਰਦਾ ਲਾਉਣ ਵਾਲਾ, ਸ਼ਰਾਬ ਪੀਣ ਵਾਲਾ ਪ੍ਰਸ਼ਾਦਾ ਛਕ ਰਿਹਾ ਉਸੇ ਬਸਤਰਾਂ ਦੇ ਵਿੱਚੋਂ ਕਿ ਬਰਤਨਾਂ ਵਿੱਚੋਂ ਲੈ ਕੇ। ਤੇ ਉੱਥੇ ਅੰਮ੍ਰਿਤਧਾਰੀ ਜਿਹਨੇ ਅੰਮ੍ਰਿਤ ਛਕਿਆ, ਉੱਥੇ ਜਦੋਂ ਆਪਾਂ ਭੋਗਾਂ ਤੇ ਜਾਂ ਤੁਸੀਂ ਵੇਖਿਆ ਹੋਵੇਗਾ, ਜਦੋਂ ਗੁਰੂ ਘਰਾਂ ਵਿੱਚ ਭੋਗ ਪੈਂਦੇ ਨੇ, ਉਸੇ ਹੱਥਾਂ ਦੇ ਨਾਲ ਹੀ ਪ੍ਰਸ਼ਾਦਾ ਦੁਬਾਰਾ ਲਿਆ ਜਾਂਦਾ ਹੈ। ਇਸ ਕਰਕੇ ਇਹ ਜੂਠ ਆ। ਜੇ ਆਪਾਂ ਕਿਸੇ ਦੀ ਜੂਠ ਖਾਂਦੇ ਹਾਂ, ਜਦੋਂ ਜੂਠ ਖਾਵਾਂਗੇ ਝੂਠ ਬੋਲਾਂਗੇ। ਜੂਠ ਤੇ ਝੂਠ ਸਤਿਗੁਰੂ ਜੀ ਨੇ ਆਪਾਂ ਨੂੰ ਇਸ ਗੱਲ ਦੀ ਮਨਾਹੀ ਕੀਤੀ ਏ। ਕਦੇ ਵੀ ਤੁਹਾਨੂੰ ਪੰਜ ਪਿਆਰੇ ਸਾਹਿਬਾਨ ਇਸ ਗੱਲ ਦੀ ਗਵਾਹੀ ਨਹੀਂ ਦੇਣਗੇ ਕਿ ਤੁਸੀਂ ਇੱਕ ਦੂਜੇ ਦੀ ਜੂਠ ਖਾ ਸਕਦੇ। ਤੇ ਜੇ ਤੁਹਾਡੇ ਮਨ ਵਿੱਚ ਇਹ ਸਵਾਲ ਹੋਵੇਗਾ ਕਿ ਜਦੋਂ ਅੰਮ੍ਰਿਤ ਦੀ ਦਾਤ ਦਿੰਦੇ ਨੇ ਪੰਜ ਪਿਆਰੇ ਸਾਹਿਬਾਨ, ਉਸ ਬਾਟਾ ਜਿਹੜਾ ਹੈ ਉਹ ਹਰੇਕ ਮੁਖ ਦੇ ਨਾਲ ਲਾਉਂਦੇ ਨੇ, ਇੱਕੋ ਬਾਟੇ ਵਿੱਚ ਛਕਾਉਂਦੇ ਨੇ, ਫਿਰ ਉਹ ਜੂਠਾ ਨਹੀਂ ਹੋਇਆ। ਸੰਗਤ ਜੀ, ਉਹ ਅੰਮ੍ਰਿਤ ਹੈ ਜਿਹਦੇ ਵਿੱਚ ਬਾਣੀ ਪੜ੍ਹੀ ਜਾਵੇ, ਅੰਮ੍ਰਿਤ ਤਿਆਰ ਹੋ ਜਾਵੇ, ਉਹ ਕਦੇ ਜੂਠਾ ਨਹੀਂ ਹੁੰਦਾ। ਉਹ ਬਖਸ਼ਿਸ਼ ਹੈ ਇੱਕ ਗੁਰੂ ਦੀ, ਤੇ ਗੁਰੂ ਦੀ ਬਖਸ਼ਿਸ਼ ਕਦੇ ਵੀ ਜੂਠੀ ਨਹੀਂ ਹੁੰਦੀ। ਇਹ ਧਿਆਨ ਰੱਖਣਾ ਕਿ ਉੱਥੇ ਗੁਰੂ ਸਾਹਿਬ ਦੀ ਬਾਣੀ ਪੜ੍ਹੀ ਗਈ ਏ, ਵਿੱਚ ਅੰਮ੍ਰਿਤ ਮਤਲਬ ਕਿ ਕਿਰਪਾਨ ਜਿਹੜੇ ਖੰਡਾ ਹੈ ਉਹ ਵਿੱਚ ਫੇਰਿਆ ਗਿਆ ਤੇ ਪੰਜ ਬਾਣੀਆਂ ਦਾ ਨਿਤਨੇਮ ਤੇ ਫਿਰ ਅਰਦਾਸ ਬੇਨਤੀ ਹੋਈ ਏ। ਪੰਜਾਂ ਪਿਆਰਿਆਂ ਦੀ ਬਾਣੀ ਪੜ੍ਹੀ ਤੇ ਦ੍ਰਿਸ਼ਟੀ ਉਹਨਾਂ ਦੀ ਅੰਮ੍ਰਿਤ ਜਲ ਦੇ ਉੱਤੇ ਪਈ ਤੇ ਅੰਮ੍ਰਿਤ ਤਿਆਰ ਹੋਇਆ। ਉਹ ਫਿਰ ਜਲ ਜਾਂ ਪਾਣੀ ਨਹੀਂ ਰਹਿ ਗਿਆ, ਉਹ ਇੱਕ ਬਖਸ਼ਿਸ਼ ਬਣ ਗਈ ਗੁਰੂ ਸਾਹਿਬ ਦੀ। ਉਹ ਤੇ ਗੁਰੂ ਸਾਹਿਬ ਨੇ ਇੱਕ ਜਾਤ ਪਾਤ ਖਤਮ ਕਰਨ ਵਾਸਤੇ ਇੱਕੋ ਬਾਟੇ ਵਿੱਚ ਛਕਾਉਣਾ ਕੀਤਾ ਕਿ ਕੋਈ ਵੀ ਸਿੱਖ ਮੇਰਾ ਵਿਤਕਰਾ ਨਾ ਕਰੇ ਕਿ ਇਹ ਨੀਵੀਂ ਜਾਤ ਵਾਲਾ ਹੈ, ਇਹ ਉੱਚੀ ਜਾਤ ਵਾਲਾ ਹੈ, ਇਹ ਪੰਗਤ ਵਿੱਚ ਨਹੀਂ ਬੈਠ ਸਕਦਾ। ਨਹੀਂ, ਗੁਰੂ ਸਾਹਿਬ ਨੇ ਸੰਗਤ ਤੇ ਪੰਗਤ ਇੱਕੋ ਬਣਾਈ, ਭਾਵੇਂ ਇੱਥੇ ਕੋਈ ਰਾਜਾ ਹੈ, ਭਾਵੇਂ ਕੋਈ ਕੰਗਾਲ ਹੈ, ਉਹ ਹਰੇਕ ਹੀ ਭੋਜਨ ਲੰਗਰ ਵਿੱਚੋਂ ਪ੍ਰਸ਼ਾਦਾ ਛਕ ਸਕਦਾ ਹੈ। ਗੁਰੂ ਸਾਹਿਬ ਨੇ ਜਾਤ ਪਾਤ ਖਤਮ ਕਰਨ ਵਾਸਤੇ ਇੱਕੋ ਬਾਟੇ 'ਚ ਅੰਮ੍ਰਿਤ ਦੀ ਦਾਤ ਬਖਸ਼ਿਸ਼ ਕੀਤੀ ਹੈ। ਸੋ ਸੰਗਤ ਜੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।